ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਕੀ ਹਾਲ ਚਾਲ ਆ ਜੀ ਸਾਰਿਆਂ ਦਾ ਦੋਸਤੋ? I hope ਸਾਰੇ ਜਣੇ ਠੀਕ ਠਾਕ ਹੋਣਗੇ। ਪਹਿਲਾਂ ਦੱਸਿਓ ਮੈਨੂੰ ਜੈਕਟ ਸੋਹਣੀ ਲੱਗਦੀ ਭਾਈ? ਜੇ ਤੁਹਾਡੇ
ਜੈਕਟ ਸੋਹਣੀ ਆ, ਪਰ ਮੇਰੇ ਮੁੰਡੇ ਦਾ ਨਾ ਮੂੰਹ ਥੋੜਾ ਜਿਹਾ ਕਾਲਾ ਹੋ ਗਿਆ ਆ।
ਜੇ ਤੁਹਾਡੇ ਜੇ ਤੁਹਾਡੇ ਭਰਾ ਦੇ ਜਾਂ ਤੁਹਾਡੇ ਪੁੱਤ ਦੀ ਜੈਕਟ ਸੋਹਣੀ ਲੱਗਦੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣੀ ਕਰਨਾ ਕਮੈਂਟ ਪੂਰੀ ਦਿਖਾਓ।
ਬਹੁਤ ਸੋਹਣੀ ਲੱਗ ਬਹੁਤ ਸੋਹਣੀ ਲੱਗਦੀ। ਇਹ ਪਾਉਂਦੇ ਨਹੀਂ ਆ, ਬਹੁਤ ਘੱਟ ਪਾਉਂਦੇ।
ਹਾਂ, ਪਤਲੀ ਜੀ ਹੈ, ਮਤਲਬ ਉਦਾਂ ਵੀ ਆਹ ਟਾਈਮ 'ਚ ਪੈਣ ਵਾਲੀਆਂ ਚੀਜ਼ਾਂ।
ਹੂੰ ਹੂੰ ਪਿਆਰੀ ਬਹੁਤ ਲੱਗਦੀ ਆ ਭਾਈ।
ਜੈਕਟ ਨਹੀਂ, ਪਤਲੀ ਬਹੁਤ ਆ। ਤੇ ਬਾਕੀ ਬਲੌਗ ਨਾਲ ਬਣੇ ਰਹੋ।
ਟੈਨਸ਼ਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਹਾਲ ਕਿਹੋ ਜਿਹਾ ਬਣ ਜਾਂਦਾ ਹੈ ਹਨਾ।
ਹੂੰ ਅੱਜ ਇੱਕ ਟੈਨਸ਼ਨ ਆ ਸਾਡੀ ਫ੍ਰੀ ਹੋ ਜਾਵੇ।
ਹੁਣ ਟੈਨਸ਼ਨਾਂ ਕਿੰਨੇ ਦਿਨਾਂ ਦੀਆਂ ਤਾਂ ਬਸ ਬਸ
ਅਸੀਂ ਚੱਲੇ ਥਾਣੇ, ਸਾਡਾ ਥੋੜਾ ਝਗੜਾ ਜਿਹਾ ਹੋਇਆ ਸੀ, ਉਹ ਥਾਣੇ ਦਾ ਅੱਜ ਰਾਜੀਨਾਮਾ, ਅਸੀਂ ਚੱਲੇ ਉਧਰ ਨੂੰ, ਉਹ ਨਿਬੜ ਗਿਆ। ਉਸ ਤੋਂ ਬਾਅਦ ਆਪਾਂ ਟੈਨਸ਼ਨ ਫ੍ਰੀ ਆ, ਕੋਈ ਸਾਨੂੰ ਚੱਕਰ ਨਹੀਂ, ਕੋਈ ਕੁਛ ਨਹੀਂ ਆ।
ਯੈਸ, ਬਸ ਫੇਰ ਸਾਡੇ ਘਰ ਦੀ ਟੈਨਸ਼ਨ ਸਾਨੂੰ
ਹੋਰ ਅਸੀਂ ਉਹ ਬਣਾਉਣਾ ਵੇ, ਚਲੋ ਉਹ ਵੀ ਕੰਮ ਅਸੀਂ ਕਰ ਕਰ ਲੈਣਾ ਜਲਦੀ ਸਟਾਰਟ।
ਸਾਡੇ ਘਰ। ਹੂੰ
ਤੁਸੀਂ ਦੱਸੋ ਕਦੋਂ ਕਰੀਏ, ਅਸੀਂ ਉਦੋਂ ਕਰ ਲੈਣਾ ਕਿ ਨਹੀਂ ਪ੍ਰੀਤ?
yes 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 yes.
ਹੋਰ ਚਲੋ ਕਰਦੇ ਹਾਂ ਗੱਲਾਂ ਬਾਤਾਂ, ਬਣੇ ਰਹੋ ਬਲੌਗ ਦੇ ਨਾਲ।
ਆਹ ਦੇਖੋ ਵੀ ਸਾਡੇ ਨਿਆਣੇ ਪਿਚਕੂ ਪਿਚਕੂ ਜਿਹੜੇ ਆ, ਕਹਿੰਦੇ ਪਹਿਲਾਂ ਕੈਮਰਾ ਸਾਫ਼ ਕਰ ਲਈਏ ਫਿਰ। ਹੁਣ ਇਹ ਕੀ ਖਾਂਦੇ ਪਏ ਤੁਸੀਂ?
ਅੰਗੂਰ।
ਤੁਹਾਨੂੰ ਮੇਰੀ ਨੀ ਚੇਤਾ ਆਇਆ? ਤੁਹਾਨੂੰ ਮੇਰਾ ਚੇਤਾ ਨਹੀਂ ਆਇਆ?
ਅੰਗੂਰ ਖਾਦੀ।
ਤੁਹਾਨੂੰ ਨਹੀਂ ਚੇਤਾ ਆਇਆ ਮੇਰਾ? ਪੰਕੁਸ਼ ਬਸ।
ਮਾਤ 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 ਦਮੂ ਸਾਦਾ।
ਇਹੀ ਤਾਂ ਜਾਂਦਾ ਮੈਂ ਉੱਥੇ ਰਹਿਣ ਨੂੰ ਵੀ ਸਾਰਿਆਂ ਦਾ ਜੁਗਾੜ ਚਾਹੀਦਾ ਹੈ ਕਿ ਨਹੀਂ? ਹਾਂਜੀ, ਲੋ ਵੀ ਮੈਂ ਤਾਂ ਮਨਰਾਜ ਭਾਜੀ, ਅਸੀਂ ਚੱਲੇ ਆ, ਅਸੀਂ ਆਪਣੇ ਥਾਂ ਤੇ ਚੱਲੇ ਆ। ਅਸੀਂ ਉੱਥੇ ਐਸਟੀਮੇਟ ਲਾਉਣਾ ਥੋੜਾ ਜਿਹਾ ਤੇ ਅਸੀਂ ਉੱਧਰ ਚੱਲੇ ਆ ਤੇ ਸਾਰੀ ਫੈਮਿਲੀ ਉਧਰ। ਮੁੰਡਾ ਸਾਡਾ ਐਕਟਿਵਾ ਵੀ ਸਿੱਖਣ ਡਿਆ ਆ, ਸਿੱਖ ਲੈਣੀ ਇਹਨੇ ਹੌਲੀ ਹੌਲੀ।
ਆਹ ਲੱਗ ਪਿਆ ਚਲਾਉਣ। ਚਲਾਉਣ ਲੱਗ ਗਿਆ, ਓਦਾਂ ਡਰਦਾ ਆ ਥੋੜਾ।
ਹਾਂ, ਉਹਦਾ ਡਰਦਾ ਥੋੜਾ ਜਿਹਾ। ਤੇ ਬਾਕੀ ਅਸੀਂ ਪਲਾਨ ਬਹੁਤ ਤਕੜਾ ਬਣਾਇਆ ਹੁਣ ਗਾਂਹ ਦਾ, ਅਸੀਂ ਬਾਕੀ ਤੁਹਾਨੂੰ ਦੱਸਾਂਗੇ ਹਜੇ ਹੌਲੀ ਹੌਲੀ, ਥੋੜਾ ਜਿਹਾ ਸੈੱਟ ਹੋ ਜਾਈਏ। ਤੇ ਬਾਕੀ ਇੱਧਰ ਆਪਣਾ ਜਗ੍ਹਾ ਤੇ ਉਹ ਆਪਣੀ ਇੱਟਾਂ, ਤੇ ਉੱਥੇ ਜਾ ਕੇ ਤੁਹਾਨੂੰ ਕਰਦੇ ਆਂ ਰਾਬਤਾ।
ਹਾਂਜੀ ਗਾਇਜ਼, ਮੰਮਾ ਹੁਣੀ ਗਏ ਹੋਏ ਆ ਜੀ, ਜਿਹੜੇ ਕੰਮ ਨੂੰ ਗਏ ਸੀਗੇ ਉੱਥੇ ਗਏ ਹੋਏ ਆ। ਤੇ ਸਾਡਾ ਜੀ ਇੱਥੇ ਖਲਾਰਾ ਬਹੁਤ ਹੀ ਜ਼ਿਆਦਾ ਪਿਆ ਹੋਇਆ ਆ ਤੇ ਅਸੀਂ ਉਹ ਸਾਂਭਦੇ ਪਏ ਆ। ਤੇ ਮੈਂ ਕਿਹਾ ਆਪਾਂ ਚੱਲ ਇਧਰੋਂ ਸਾਂਭ ਲਈਏ ਖਲਾਰਾ, ਤੇ ਕਿਉਂਕਿ ਝਾੜੂ ਪੋਚਾ ਤਾਂ ਲੱਗਦਾ ਹੀ ਨਹੀਂ ਸੀਗਾ ਨਾ, ਕਿਉਂਕਿ ਸਾਡਾ ਟਾਈਮ ਬਹੁਤ ਘੱਟ ਸੀ। ਤੇ ਇਸ ਕਰਕੇ ਹੁਣ ਆਪਾਂ ਸਫਾਈ ਕਰਦੇ ਪਏ ਆ। ਸਫਾਈ ਕਰਕੇ ਫਿਰ ਆਪਾਂ ਥੋੜ੍ਹੇ ਟਾਈਮ ਤੱਕ ਹੋ ਜਾਣਾ ਜੀ ਫ੍ਰੀ। ਇੱਧਰੋਂ ਆਪਾਂ ਕੱਪੜੇ ਕੁੱਪੜੇ ਚੱਕ ਦਿੱਤੇ ਆ ਸਾਰੇ, ਤੇ ਕੱਪੜੇ ਧੋ ਵੀ ਹੋ ਗਏ ਆ। ਕੱਪੜੇ ਧੋ ਕੇ ਤੇ ਬਾਹਰੋਂ ਆਪਾਂ ਜਿਹੜੇ ਚੱਕ ਕੇ ਲਿਆਉਣੇ ਆ ਉਹ ਅਲਮਾਰੀਆਂ 'ਚ ਟਿਕਾਉਣੇ ਆ, ਤੇ ਅਲਮਾਰੀਆਂ 'ਚ ਟਿਕਾ ਕੇ ਫੇਰ ਹੋਣਾ ਆਪਾਂ ਫ੍ਰੀ। ਮੈਂ ਕਿਹਾ ਝਾੜੂ ਵੀ ਲਗਾ ਲਵਾਂ, ਪੋਚਾ ਵੀ ਲਗਾ ਦੇਵਾਂ। ਤੇ ਬੰਦਾ ਪੋਚਾ ਤਾਂ ਚੱਲ ਇੱਕ ਅੱਧਾ ਦਿਨ ਨਾ ਲਗਾਵੇ ਫਿਰ ਕੋਈ ਫ- ਉਹ ਹੁੰਦਾ ਨਹੀਂ ਇੰਨਾ, ਪਰ ਡਾਲੀ ਡੇਲੀ ਝਾੜੂ ਲੱਗਦਾ। ਤੇ ਝਾੜੂ ਲੱਗ ਕੇ ਬਸ ਦੀਦੀ ਬਣਾਉਂਦੇ ਪਏ ਨੇ ਸਬਜ਼ੀ, ਸਬਜ਼ੀ ਨੂੰ ਤੜਕਾ ਲੱਗਦਾ ਪਿਆ ਤੇ ਮੈਂ ਕਿਹਾ ਚੱਲ ਮੈਂ ਇੱਧਰੋਂ ਝਾੜੂ ਪੋਚਾ ਕੱਢ ਦੇਵਾਂ, ਫੇਰ ਹੀ ਆ। ਜਿੰਨਾ ਟਾਈਮ ਕੰਮ ਨਹੀਂ ਖਤਮ ਹੁੰਦਾ ਉਹਨਾਂ ਟਾਈਮ ਕੁਛ ਨਹੀਂ ਚੰਗਾ ਲੱਗਦਾ ਹੈਗਾ। ਸੋ ਇਸ ਕਰਕੇ ਉਹ ਆ ਮੇਰੇ ਸ਼ੂਜ਼ ਇੱਥੇ ਦੇ ਇੱਥੇ ਹੀ ਪਏ ਆ, ਪਾਏ ਨਹੀਂ, ਬਾਅਦ ਚੋਂ ਟਾਈਮ ਹੀ ਨਹੀਂ ਲੱਗਾ, ਨਾ ਕਿਤੇ ਗਏ ਨਾ ਕਿਤੇ ਆਏ। ਸੋ ਉਧਰ ਗੱਡੀਆਂ ਦੇਖਦਾ ਪਿਆ ਮਨਵੀਰ ਸਾਡਾ। ਤੇ ਹੁਣ ਮੈਂ ਕਿਹਾ ਬਸ ਝਾੜੂ ਜਿਹਾ ਲੱਗ ਜਾਵੇ ਜਲਦੀ ਜਲਦੀ। ਤੇ ਵਿਕਰਮ ਹੁਣੀ ਗਏ ਕੰਮ ਨੂੰ, ਬਸ ਉਹ ਸਾਡਾ ਕੰਮ ਫਿਨਿਸ਼ ਹੋ ਜਾਵੇ ਫਿਰ ਆਪਾਂ ਫ੍ਰੀ ਆ। ਤੇ ਥਾਣੇ 'ਚ ਜਿਵੇਂ ਤੁਹਾਨੂੰ ਪਤਾ ਹੀ ਉਹਨਾਂ ਨੇ ਬੁਲਾਇਆ ਸੀ ਅੱਜ, ਤੇ ਥਾਣੇ 'ਚ ਹੁਣ ਬਸ ਇੰਨੀ ਕੁ ਟੈਨਸ਼ਨ ਪਈ ਆ ਕਿ ਬਸ ਜਲਦੀ ਜਲਦੀ ਨਾ ਫ੍ਰੀ ਹੋ ਜਾਣ ਉੱਧਰੋਂ, ਫੇਰ ਕੁਛ ਨਹੀਂ, ਫਿਰ ਆਪਾਂ tension free guys, tension free ਆ। ਤੁਹਾਨੂੰ ਪਤਾ ਹੀ ਆ ਕਿ ਟੈਨਸ਼ਨ ਜਦੋਂ ਥਾਣੇ ਕਚਹਿਰੀਆਂ ਵਾਲੇ ਕੰਮ ਹੋਣ ਤਾਂ ਟੈਨਸ਼ਨ ਤਾਂ ਬੰਦੇ ਨੂੰ ਹੁੰਦੀ ਹੈ ਨਾ। ਇਸ ਕਰਕੇ ਪਹਿਲਾਂ ਮੈਂ ਸਮਾਨ ਸਮੂਨ ਸਾਂਭ ਲਵਾਂ, ਫਿਰ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਠੀਕ ਹੈ, ਆਪਾਂ ਕੰਮ ਨਿਬੇੜ ਚੁੱਕੇ ਆ। ਹਾਂਜੀ ਦੀਦੀ।
ਹਾਂਜੀ।
ਹਾਂਜੀ,
ਹਾਂ, ਵਿਹਲੇ ਹੀ ਸੀਗੇ।
ਹੁਣ ਅਸੀਂ ਵਿਹਲੇ ਆ ਜੀ, ਵਿਹਲੇ ਆ, ਵਿਹਲੇ ਆ।
ਹੋਰ।
ਦੀਦੀ ਕੌਫੀ ਪੀਣੀ ਤੁਸੀਂ?
ਨਾ ਨਾ, ਆ ਟਾਈਮ ਆ ਕੌਫੀ ਦਾ? ਰਾਤ ਨੂੰ ਪੀ ਕੇ ਸੌਣਾ ਨੀ।
ਸੋ ਇੱਧਰ ਕੱਪੜੇ ਆਪਾਂ ਤਹਿਆਂ ਲਾ ਲਈਏ ਕੱਪੜਿਆਂ ਨੂੰ, ਤੇ ਜਿੰਨਾ ਟਾਈਮ ਕੱਪੜੇ ਨਾ ਤਹਿਆਂ ਲੱਗੇ ਇੱਥੇ ਖਲਾਰਾ ਲੱਗੀ ਜਾਣਾ। ਤੇ ਉਧਰ ਜਿਹੜੇ ਕੱਪੜੇ ਧੋਣ ਵਾਲੇ ਸੀ ਉਹ ਮੈਂ ਕੱਢ ਦਿੱਤੇ ਆ ਤੇ ਧੋਤੇ ਵੀ। ਤਾਂ ਇੱਧਰ ਸਾਡਾ ਮਨਵੀਰ ਵੀ ਸੌ ਚੁੱਕਿਆ ਆ। ਹਾਂਜੀ ਗਾਇਜ਼, ਇੱਧਰ ਦਾ ਸਾਡਾ ਜੀ ਸਨਵੀਰ ਜਿਹੜਾ ਆ ਸੌ ਚੁੱਕਿਆ, ਦੇਖੋ ਆ ਦੇ ਸੌ ਚੁੱਕਿਆ ਆ। ਇੱਧਰ ਬੋਤਲਾਂ ਬਾਲ ਹੁੰਦੀਆਂ ਪਈਆਂ ਆ, ਦੀਦੀ ਨੇ ਸਲਾਇਆ, ਦੀਦੀ ਨੂੰ ਡਰ ਪਿਆ ਕਿ ਆਏ ਉੱਠ ਨਾ ਜਾਵੇ ਉਹ।
ਗਿਆ।
ਹਾਏ ਰੱਬਾ।
ਲਿਫਾਫਾ ਲਾ ਕੇ ਜ਼ਰੂਰ।
ਇਹ ਮੈਂ ਤਾਂ ਦਿੰਨੀ, ਇੱਕ ਮਿੰਟ ਇੱਕ ਮਿੰਟ। ਆਈ ਦੀਦੀ ਖੋਲਿਓ ਮਾੜਾ ਜਿਹਾ। ਆ ਲੈ, ਇਹਦੇ ਚ ਪਾ ਦੇਣਾ ਆਪਾਂ ਕੂੜਾ। ਨਹੀਂ, ਇਹਦੇ ਚ ਨਹੀਂ ਪਾਉਣਾ, ਇਹਦੇ ਚ ਪਾਉਣਾ।
ਹਾਂ, ਸਿੱਟਾ ਜਿਹਾ ਬਾਹਰ।
ਹੂੰ ਉਹਨੇ ਮੈਂ ਕਿਹਾ ਆਪੇ ਇਹਦੇ ਚ ਪਾ ਦੇਣਾ। ਆ ਇੱਥੇ ਕਚਰਾ ਪਾਈ ਉਹਨੇ। ਇੱਧਰ ਸਾਗ ਸਾਡਾ ਤੇ ਪੈਕ ਕਰਕੇ ਆਪਾਂ ਰੱਖ ਦਿੱਤਾ ਆ। ਇੱਧਰ ਦੁੱਧ ਵੀ ਕਰਤਾ ਤੇ ਆਪਾਂ ਦੁੱਧ ਲੈ ਵੀ ਆਏ ਆ। ਤੇ ਦੀਦੀ ਵਿਚਾਰੀ ਅੱਜ ਕੰਮ ਕਰਾਉਂਦੇ ਪਏ ਆ, ਸਾਰਾ ਹੀ ਕੀਤਾ ਦੀਦੀ ਨੇ ਕੰਮ।
ਹਾਂਜੀ।
ਅੱਜ ਪ੍ਰੀਤੀ ਨੇ ਵਾਹਵਾ ਹੀ ਕੰਮ ਕਰ ਲਿਆ। ਸਾਰਾ ਦਿਨ ਪ੍ਰੀਤੀ ਨੇ ਕੰਮ ਹੀ ਲੱਗੀ ਰਹੀ ਵਿਚਾਰੀ ਅੱਜ। ਹੁਣ ਕੱਪੜੇ ਤੈਅ ਕਰਨ ਦੀ ਵਾਰੀ ਆ।
ਅੱਜ ਕੰਮ ਕੱਪੜੇ ਤਹਿ ਲਾਉਂਦੇ
ਕੱਪੜੇ ਧੋਣੇ ਸੌਖੇ ਆ, ਤੈਅ ਲਾਉਣੇ ਜ਼ਿਆਦੇ ਔਖੇ ਆ, ਸਾਂਭਣੇ ਜ਼ਿਆਦੇ ਔਖੇ ਆ।
ਜ਼ਿਆਦੇ ਔਖੇ ਲੱਗਦੇ। ਹਾਂ, ਸਾਡੀ ਅਲਮਾਰੀ ਪਤਾ ਦੀਦੀ ਪੂਰੀ ਭਰੀ ਪਈ ਆ।
ਉੱਚੀ ਬੋਲ ਵੀ ਨਹੀਂ ਸਕਦੇ, ਨਿਆਣਿਆਂ ਦਾ ਇੰਨਾ ਡਰ ਆ ਵੀ ਉੱਠ ਨਾ ਪੈਣ। ਇੱਕ ਉਹ ਸੁੱਤਾ, ਇੱਕ ਉਹ।
ਇਹਨੂੰ ਤਾਂ ਸੰਵੀਰ ਨੂੰ, ਇਹਨੂੰ ਤਾਂ ਦੀਦੀ ਨੇ ਹੀ ਸੁਲਾਇਆ ਇਹਨੂੰ ਤਾਂ।
ਆਹੋ, ਇਹਨੂੰ ਤਾਂ ਭਰਾਵਾ ਦੇ ਮੈਂ ਪਾਇਆ ਵੀ ਡਰਦੀ ਡਰਦੀ ਨੇ ਵੀ ਕਿਤੇ ਪਾਉਣ ਲੱਗਿਆ ਹੀ ਨਾ ਉੱਠ ਜਾਵੇ।
ਇਹ ਤਾਂ ਤੁਹਾਡੇ ਤੋਂ ਹੀ ਸੂਤ ਆਇਆ, ਮੇਰੇ ਤੋਂ ਤਾਂ ਸੂਤ ਵੀ ਨਹੀਂ ਹੁੰਦਾ ਇਹ।
ਤਿੰਨ ਵਾਰੀ ਉੱਠਿਆ, ਮੈਂ ਕਿਹਾ ਲੱਗਦਾ ਅੱਜ ਇਹਨੂੰ ਗੋਦੀ 'ਚ ਸਾਰੀ ਨੀਂਦ ਪੂਰੀ ਕਰਾਉਣੀ ਪੈਣੀ। ਹਾਂ।
ਅੱਜ ਆਪਾਂ ਹੁਸ਼ਿਆਰਪੁਰ ਜਾਣਾ ਸੀ ਚਾਂਪਾ ਖਾਣ, ਉਹ ਵੀ ਨਹੀਂ ਜਾ ਹੋਇਆ।
ਆਹੋ, ਚੱਪ ਲਾਗੇ ਨਾ ਛਾਗੇ ਐਡੀ ਦੂਰ, ਲਾਗੇ ਨਾ ਛਾਗੇ ਐਡੀ ਦੂਰ ਕਹਿਣਾ।
ਹੈਂ? ਆਹੋ, ਐਡੀ ਦੂਰ ਜਾਣਾ ਸੀ। ਤੁਸੀਂ ਆਪ ਹੀ ਕਹਿੰਦੇ ਉੱਥੇ ਸਵਾਦ ਮਿਲਦੀਆਂ ਚਾਂਪਾਂ, ਫਿਰ ਮੈਂ ਕਿਹਾ ਚੱਲ ਆਪਾਂ ਉੱਥੇ ਖਾ ਕੇ ਆਵਾਂਗੇ।
ਹੂੰ। ਆਹੋ। ਹੋਰ ਹੋਰ।
ਚਾਂਪਾਂ ਦੀ ਤਾਂ ਦੀਦੀ ਮੈਂ ਇੰਨੀ ਕੁ ਜ਼ਿਆਦਾ ਸ਼ੌਕੀਨ ਹੈ ਨਾ।
ਚਾਂਪਾ ਜੋਗੀ ਤਾਂ ਦਿਹਾੜੀ ਪਾ ਲਈ ਅੱਜ। ਆਹੋ।
ਉਹ ਦਿਹਾੜੀ ਆਪਣੀ ਪੈ ਗਈ ਆ।
ਹੂੰ।
ਇੱਧਰ ਆ ਮੇਰੇ ਕੱਪੜੇ ਜਿਹੜੇ ਹੁਣ ਗਰਮ ਆ, ਹੁਣ ਤੇ ਕਿੱਥੋਂ ਪੈਣੇ ਆ ਹਨਾ।
ਹੂੰ, ਹੁਣ ਥੋੜੇ ਥੋੜੇ ਸਾਂਭੀ ਜਾਓ।
ਇਹ ਰੱਖ ਦੇਣੇ ਵਿੱਚ ਜਿਹੜੇ ਮੋਟੇ ਮੋਟੇ ਆ ਨਾ ਕੱਪੜੇ, ਉਹ ਰੱਖ ਦੇਣੇ ਆ।
ਹੂੰ।
ਜਿੱਦਾਂ ਦੇ ਹੁਣ ਆਹ ਦੇ ਇਦਾਂ, ਇਹ ਆਪਾਂ ਥੋੜੇ ਥੋੜੇ ਰੱਖ ਲੈਣੇ ਆ।
ਹੂੰ।
ਤੇ ਹਾਏ ਰੱਬਾ, ਕੱਪੜੇ ਨਾ ਕਈ ਵਿੱਚੋਂ ਸਲਾਬੇ ਆ, ਕਈ ਨਾ ਗਿੱਲੇ ਕੱਪੜੇ ਆ।
ਹੁਣ ਨੀ ਪੈਂਦੇ ਬਹੁਤੇ ਮੋਟੇ। ਉਹ ਕੱਲ ਨੂੰ ਫੇਰ ਧੁੱਪ ਲਵਾਉਣੀ ਪੈਣੀ ਇਹਨਾਂ ਨੂੰ।
ਉਹਦੇ ਉੱਠ ਉੱਠਦਾ। ਇਹਨੇ ਅੱਜ ਇੰਨੀ ਕੁ ਜਿੱਦ ਕੀਤੀ ਨਾ, ਕਹਿੰਦਾ ਮੈਂ ਪੰਕੂ ਨਾਲ ਜਾਣਾ, ਪੰਕੂ ਨਾਲ ਜਾਣਾ, ਮੈਨੂੰ ਉੱਥੇ ਭੇਜੋ।
ਹੂੰ। ਆਹੋ, ਬਹੁਤ ਰੋਇਆ, ਰੋ ਰੋ ਕੇ ਸੌਂ ਗਿਆ।
ਉਹ ਭੱਜ ਗਿਆ।
ਉਹ ਨਿਆਣਿਆਂ ਨਾਲ ਵੱਡਿਆਂ ਨਾਲ ਖੇਡਣਾ ਹੁੰਦਾ ਨਾ ਵੀ ਇਹ ਛੋਟਾ ਆ।
ਹਾਂ ਉਹ ਹਾਂ ਉਹ ਭੱਜ ਗਿਆ ਮਿੰਟੋ ਮਿੰਟ।
ਹਾਂ ਹਾਂ।
ਉਹ ਤਾਂ ਫੁਰਤੀ ਮਾਰੀ ਉਹਨੇ, ਇਹਨੂੰ ਛੱਡ ਕੇ ਤੇ ਭੱਜ ਗਿਆ।
ਉਹ ਸਾਈਆਂ ਵਧਾਈਆਂ ਲਾ ਕੇ ਆਇਆ ਸੀਗਾ ਨਿਆਣਿਆਂ ਨਾਲ ਵੀ ਮੈਂ ਲੈ ਕੇ ਆਉਣਾ ਗੰਨਾ ਆਪਣੀਆਂ, ਤੇ ਫੇਰ ਖੇਡਦੇ ਆ।
ਆਹੋ, ਗਾਨਾ ਲੈ ਕੇ ਆਉਂਦਾ ਆ। ਹੂੰ। ਆਹ ਦੇ ਆਹ ਇਹਦੇ ਬਹੁਤ ਸੋਹਣੀ ਲੱਗਦੀ ਸੀ ਇਹਦੀ ਜੈਕਟ ਹੈ, ਜੈਕਟ ਆ ਇਹਦੀ ਪੈਂਟ ਪਤਾ ਨਹੀਂ ਕਿੱਥੇ ਗਈ ਇਹਦੀ ਨਾਲ ਦੀ।
ਮਨਵੀਰ ਦੀ।
ਹਾਂ, ਇਹਦੇ ਨਾਲ ਦੀ ਪੈਂਟ ਬਹੁਤ ਸੋਹਣੀ ਸੀਗੀ ਬਲੈਕ ਕਲਰ ਦੀ।
ਹੂੰ। ਹੁਣ ਹੁਣ ਤੇ ਪਾ ਪਾ ਕੇ ਹੰਢਾ ਦੇ, ਅਗਲੇ ਸਾਲ ਤਾਂ ਆਉਣੇ ਨੀ।
ਕਦੀ ਨੀ ਉਹਦਾ ਰੰਗ ਫੇਟ। ਹਾਂ, ਇਹ ਇਹਦੇ ਪਾਏ ਜ਼ਿਆਦਾ, ਇਹਦੀ ਆਹੀ ਪਾਇਆ, ਫਿਰ ਉਹਦੇ ਅਗਲੇ ਸਾਲ ਉਹਦੇ ਆਜੂ।
ਹੂੰ। ਐਡੀ ਛੇਤੀ ਕਿੱਥੋਂ ਆਉਣੇ ਉਹਦੇ ਵਿਚਾਰੇ ਦੇ ਤਾਂ ਹਲੇ ਦੋ ਕੁ ਸਾਲ ਲੱਗ ਜਾਣੇ, ਉਦੋਂ ਤੱਕ ਸਾਂਭ ਕੇ ਰੱਖ ਲੋ।
ਹਾਂ, ਇਹਨਾਂ ਤੱਕ ਸਾਂਭ ਕੇ ਰੱਖ ਹੋ ਜਾਣੇ ਆ।
ਹੂੰ। ਚਲੋ ਵਾਹਵਾ ਸਾਰਾ ਖਲਾਰਾ ਆਇਆ ਕੱਪੜਿਆਂ ਦਾ, ਹੁਣ ਸਮੇਟੀ ਜਾਓ।
ਇਹ ਆ ਤੇ ਇਹਦੀ ਮਨਵੀਰ ਦੀ ਪੈਂਟ ਆ ਦੇ, ਆਹ ਦੇ ਪੈਂਟ ਦੇਖਿਓ, ਆਹ ਦੇ ਪੈਂਟ ਦੇਖਿਓ ਇਹਦੀ ਮਨਵੀਰ ਦੀ।
ਹੂੰ।
ਇਹ ਉਦੋਂ ਅਸੀਂ ਵਿਆਹ ਤੇ ਲਏ ਸੀ ਕੱਪੜੇ ਇਹ।
ਸਮੇਟੀ ਜਾਓ ਬਹਿ ਕੇ। ਹੂੰ, ਸੋਹਣੇ ਆ।
ਬੜੇ ਸੋਹਣੇ ਸੋਹਣੇ ਕੱਪੜੇ ਸੀਗੇ, ਉਹ ਪਤਾ ਹੀ ਨਹੀਂ ਯਾਰ ਕਿੱਧਰ ਚੱਲ ਗਏ ਕੱਪੜੇ ਮੇਰੇ, ਲੱਭੇ ਨਹੀਂ ਮੁੰਡੇ ਦੇ।
ਹੂੰ। ਸਾਂਭ ਕੇ ਰੱਖਿਆ ਕਰੋ ਨਿਆਣਿਆਂ ਦੇ ਕੱਪੜੇ।
ਹਾਂ, ਉਹ ਬੜੀ ਸੋਹਣੇ ਨਾ, ਉਹ ਪੂਰਾ ਇੱਕ ਸੂਟ ਲੈ ਕੇ ਦਿੱਤਾ ਸੀਗਾ ਇਹਨੂੰ, ਉਹ ਵੀ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਇਹਦਾ।
ਹੂੰ। ਏਦੀ ਲੱਭ ਜਾਂਦਾ ਹੁੰਦਾ, ਅਚਾਨਕ ਕਿਤੇ ਰੱਖ ਹੋ ਜਾਂਦਾ ਹੁੰਦਾ, ਅਚਾਨਕ ਹੀ ਲੱਭਦਾ ਹੁੰਦਾ ਆ।
ਹੂੰ। ਅਚਾਨਕ ਚੀਜ਼ ਲੱਭ ਜਾਂਦੀ। ਹੁਣ ਮੈਂ ਤਾਂ ਸਾਰੇ ਬੈੱਡ ਵੀ ਫਰੋਲ ਲਏ ਆ, ਸਾਰਾ ਕੁਝ ਫਰੋਲ ਲਿਆ, ਪਰ ਉਹ ਚੀਜ਼ਾਂ ਨੀ ਮੈਨੂੰ ਲੱਭੀਆਂ ਉਹਦੀਆਂ ਮੁੰਡੇ ਦੀਆਂ, ਵੱਡੇ ਦੀਆਂ।
ਹੂੰ।
ਉਹ ਤਾਂ ਸੂਟ ਹੀ ਇੰਨਾ ਸੋਹਣਾ ਸੀਗਾ ਨਾ ਦੀਦੀ, ਉਹ ਮਤਲਬ ਸਾਰੇ ਪੁੱਛਦੇ ਸੂਟ ਕਿੱਥੋਂ ਲਿਆ ਆ।
ਹੂੰ। ਉਹ ਕਈ ਚੀਜ਼ ਜਿਹੜੀ ਜ਼ਿਆਦਾ ਪਸੰਦ ਹੋਵੇ ਉਹ ਏਦੀ ਕਰਦੀ ਹੁੰਦੀ। ਹਿੱਲਦਾ ਹਿੱਲਦਾ ਭਰਾਵਾ ਦਿਆ, ਸੁੱਤਾ ਹੀ ਰਹਿ ਹਲੇ ਘੰਟਾ ਕੁ।
ਨਾ ਇਹਨੇ ਨਾ, ਅਸੀਂ ਗਏ ਹੁਸ਼ਿਆਰਪੁਰ, ਜਿੱਦਾਂ ਉਹਨਾਂ ਨਾਲ ਨਾ ਸਾਡਾ ਪਿਆਰ ਬਹੁਤ ਆ, ਜਿੱਦਾਂ ਹੈਗੇ ਬਾਬਾ ਜੀ ਆ, ਸਾਨੂੰ ਬਾਬਾ ਬਾਲਕ ਨਾਥ ਮਿਲੇ ਸੀ।
ਹੂੰ। ਹੂੰ। ਅੱਛਾ।
ਇਹ ਤਾਂ ਬ- ਭਾਜੀ ਵੱਲ ਦੇਖੀ ਜਾਵੇ, ਦੇਖੀ ਜਾਵੇ ਉਹਨਾਂ ਵੱਲ ਵੀ ਇਹ ਕਿੱਥੇ ਆ ਗਿਆ ਮੈਂ, ਕਿਉਂਕਿ ਉਹਨਾਂ ਨੇ ਦਸਤਾਰ ਬੰਨੀ ਸੀਗੀ ਨਾ।
ਅੱਛਾ ਅੱਛਾ। ਹੂੰ। ਹਾਂ। ਅੱਛਾ ਅੱਛਾ, ਆਹੋ ਬਾਲ ਦਾੜੀ ਦੇਖਦਾ ਹੋਣਾ ਆ।
ਆਹੋ। ਹੂੰ, ਦੇਖ ਲਓ ਵੀ ਕਿੰਨਾ ਟਾਈਮ ਹੋ ਗਿਆ, ਅਸੀਂ ਵੇਟ ਕਰਦੇ ਪਏ ਆ ਹਜੇ ਬਿਕਰਮ ਹੋਣਾ ਦੀ, ਤਾਂ ਅਸੀਂ ਪਾਠ ਲਗਾਇਆ ਹੋਇਆ ਆ ਬਾਬਾ ਜੀ ਦਾ।
ਹਾਂ, ਟਾਈਮ ਬਹੁਤ ਹੋ ਗਿਆ। ਹੂੰ, ਪਾਠ ਚੱਲਦਾ ਆ, ਵਾਹਿਗੁਰੂ।
ਇੱਧਰ ਸਾਡਾ ਕਲੌਕ ਆ ਉਧਰ ਵੀ ਧਿਆਨ ਹੈਗਾ।
ਆਹੋ, ਸੱਤ ਵੀ ਵੱਜ ਗਏ ਆ।
ਸੱਤ ਵੱਜ ਚੁੱਕੇ ਆ ਹੁਣ।
ਮੈਨੂੰ ਤਾਂ ਆਪ ਅੱਜ ਬਹੁਤ ਹਨੇਰਾ ਹੋ ਗਿਆ ਭਰਾਵਾ ਦਿਆ।
ਹੂੰ, ਕੋਈ ਨਾ, ਤੁਸੀਂ ਅੱਜ ਇੱਥੇ ਰਹਿ ਲਓ।
ਆਹੋ, ਸਹੀ ਆ, ਹੋਰ ਕੀ।
ਰਹਿ ਲਓ, ਫਿਰ ਕੀ ਆ।
ਚਲੋ ਕੱਪੜਿਆਂ ਦਾ ਕੰਮ ਨਿਬੜ ਜਾਵੇ ਤੁਹਾਡਾ, ਮੇਨ ਖਲਾਰਾ ਨਿਬੜ ਜਾਣਾ।
ਅਸੀਂ ਸਾਰੇ ਜਾਣੇ ਇੱਥੇ ਰਹਿ ਲਓ ਰਾਤ, ਕਿਤੇ ਘੁੰਮਣ ਫਿਰਨ ਜਾਵਾਂਗੇ।
ਆਹੋ, ਹੋਰ ਕੀ, ਨਾਈਟ ਟ੍ਰਿਪ ਤੇ ਰਾਤ ਦੀ ਘੁੰਮਾ ਘੁੰਮੀ।
ਘੁੰਮਾ ਘੁੰਮੀ ਕਰਾਂਗੇ ਰਾਤ ਨੂੰ।
ਹੂੰ, ਫੈਮਿਲੀ ਟ੍ਰਿਪ।
ਜਦ ਨਾ ਇੱਕ ਆਪਾਂ ਨਾ ਸਾਰੇ ਜਾਣੇ ਇੱਕ ਫੈਮਿਲੀ ਹੋਵੇ ਨਾ, ਫੇਰ ਮਜ਼ਾ ਆਉਂਦਾ ਆ, ਫਿਰ ਇਕੱਲੇ ਇਕੱਲੇ ਜਾਣ ਦਾ ਨਹੀਂ ਮਜ਼ਾ ਆਉਂਦਾ।
ਹੂੰ। ਆਹੋ ਤਾਂ ਹੈ।
ਆਪਾਂ ਆਪਾਂ ਤਾਂ ਸ਼ੁਰੂ ਤੋਂ ਗਿੱਝੇ ਹੋਏ ਫੈਮਿਲੀ 'ਚ ਰਹਿਣਾ ਵਧੀਆ ਹਨਾ, ਵੀ ਇਕੱਲੇ ਇਕੱਲੇ ਨਹੀਂ ਜਾਣਾ ਪਸੰਦ ਕਰਦੇ।
ਹੂੰ, ਹੋਰ ਮਜ਼ਾ ਆਉਂਦਾ, ਕਈ ਲੋਕਾਂ ਨੂੰ ਹੁੰਦਾ ਇਕੱਲੇ ਰਹਿ ਕੇ ਖੁਸ਼ ਆ, ਸਾਨੂੰ ਨੀ ਚੰਗਾ ਲੱਗਦਾ ਕੱਲੇ, ਇਕੱਠੇ ਜਿੱਥੇ ਹੋਈਏ ਨਾ ਮਜ਼ਾ ਆਉਂਦਾ।
ਹਾਂ, ਇਕੱਲੇ ਰਹਿ ਕੇ ਸਾਨੂੰ ਨੀ ਚੰਗਾ। ਹਾਂ, ਉੱਥੇ ਮਜ਼ਾ ਆਉਂਦਾ ਆ।
ਹੂੰ
ਉੱਥੇ ਕੀ ਆ ਕਿ ਉੱਥੇ ਕਿਹੜਾ ਵੀ ਕਿਤੇ ਬਹੁਤ ਕੁਛ ਖਾ ਪੀ ਲੈਣਾ ਕਿਤੇ ਜਾਂ ਕਿਤੇ ਘੁੰਮ ਫਿਰ ਲੈਣਾ, ਉਹ ਤਾਂ ਜਿੰਨਾ ਕੁ ਬੰਦਾ ਅਗਲੇ ਨੇ ਕਰਨਾ ਉਨਾ ਕੁ ਉਹਨੇ ਕਰ ਲੈਣਾ ਹਨਾ।
ਹੂੰ ਹੂੰ ਹੂੰ।
ਇਹੀ ਹੁੰਦਾ ਕਿ ਇੱਕ ਵਧੀਆ ਲੱਗਦਾ ਆ, ਟਾਈਮ ਸਪੈਂਡ ਹੋ ਜਾਂਦਾ ਆ।
ਹਾਂ, ਮੂਮੈਂਟਸ ਕਲੈਕਟ ਹੋ ਜਾਂਦੀਆਂ ਨਾ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਜਾਈਦਾ ਆ ਤੇ ਮੈਮਰੀਜ਼ ਬਣ ਜਾਂਦੀਆਂ ਉੱਥੇ ਦੀਆਂ ਵੀ ਇੱਥੇ ਉਹਦੇ ਨਾਲ ਆਏ ਸੀ।
ਹੂੰ। ਹਾਂ ਹਾਂ। ਹੁਣ ਆਪਣੀਆਂ ਆਪਣੀਆਂ ਬਹੁਤ, ਇੱਕ ਤਾਂ ਤੁਸੀਂ ਨਹੀਂ ਆਉਂਦੇ ਵਲੌਗ 'ਚ, ਸਾਡੀ ਦੀਦੀ ਵਲੌਗ 'ਚ ਨਹੀਂ ਆਉਂਦੇ। ਜੇ ਦੀਦੀ ਸਾਡੀ ਵਲੌਗ 'ਚ ਆਉਣ ਲੱਗ ਗਏ ਨਾ ਤੇ ਫੇਰ ਤਾਂ ਹੀ ਐਨ ਪੂਰਾ ਵਲੌਗ ਐਨ ਡਨ ਵੀ ਡਨ ਕਰਿਆ ਕਰਨਾ।
ਹਾਂ। ਹੂੰ। ਆਹੋ।
ਉਹ ਤਾਂ ਅਸੀਂ ਮਨਰਾਜ ਭਾਈ ਨਾਲ ਇਕੱਲੇ ਨਾਲ ਬਣਾ ਲਈਦਾ ਹਨਾ ਵਲੌਗ।
ਹੋਰ ਕੀ, ਮਨਰਾਜ ਕੱਲਾ ਹੀ ਪ੍ਰਧਾਨ ਆ ਸਾਰੇ ਪਾਸੇ।
ਇਕੱਲਾ ਹੀ ਪ੍ਰਧਾਨ ਹੋਏ ਫਿਰਦੇ ਭਾਈ ਜੱਜ ਸਾਹਿਬ।
ਹੋਰ ਹਾਂ, ਕੱਲਾ ਹੀ ਸਾਰੇ ਪਾਸੇ।
ਸਹੀ ਗੱਲ ਆ। ਆ ਦੇਖੀ, ਆਹੀ ਗਰਮੀਆਂ ਨੂੰ ਕੱਪੜੇ ਨਾ ਪਸੰਦ ਨਹੀਂ ਆਉਣੇ,
ਹੂੰ। ਨਾ ਇਹਨਾਂ ਵੱਲ ਦੇਖ ਕੇ ਗਰਮੀ ਲੱਗਿਆ ਕਰਨੀ ਆ।
ਤੇ ਇਹਨਾਂ ਨਾਲ ਦੇਖ ਕੇ ਗਰਮੀ ਲੱਗਿਆ ਕਰਨੀ ਆ ਉਦੋਂ ਨੂੰ।
ਹਾਂ।
ਚਲੋ ਆਪਾਂ ਕਰਦੇ ਆਂ ਵੀ ਗੱਲਾਂ ਬਾਤਾਂ ਤੁਹਾਡੇ ਨਾਲ, ਬਣੇ ਰਹੋ ਵਲੌਗ ਦੇ ਨਾਲ।
ਹਰ ਇੱਕ ਰੁੱਤ ਦਾ ਇੱਕ ਟਾਈਮ ਹੁੰਦਾ ਆ। ਚਲੋ ਕੁਛ ਨੀ, ਮੈਂ ਕਿਹਾ ਹਰ ਇੱਕ ਰੁੱਤ ਦਾ, ਹਰ ਇੱਕ ਸੀਜ਼ਨ ਦਾ ਇੱਕ ਟਾਈਮ ਹੁੰਦਾ ਹੈ।
ਹਾਂਜੀ, ਸੀਜ਼ਨ ਦਾ ਟਾਈਮ, ਸਹੀ ਗੱਲ ਆ।
ਹਮ, ਚਲੋ ਠੀਕ ਆ, ਬਾਏ ਬਾਏ।
ਆਪਣੇ ਸਾਰੇ ਕੱਪੜੇ ਆ ਤਹਿਾਂ ਲੱਗਣ ਦਈਆਂ ਆ ਇਹਨਾਂ ਨੂੰ, ਤੇ ਬਾਹਰ ਜਿਹੜੀ ਆ ਉਹ ਮੈਂ ਮਸ਼ੀਨ ਲਗਾਈ ਹੋਈ ਆ ਕੱਪੜੇ ਧੋਣ ਵਾਲੀ, ਤਾਂ ਆਹ ਜਿਹੜੇ ਕੱਪੜੇ ਧੋਣ ਵਾਲੇ ਆ। ਤੇ ਟਾਈਮ ਦੇਖੋ ਕਿੰਨਾ ਜ਼ਿਆਦਾ ਬਾਹਰ ਹਨੇਰਾ ਹੋ ਚੁੱਕਿਆ। ਇੱਧਰ ਮਸ਼ੀਨ ਲੱਗੀ ਹੋਈ ਆ ਕੱਪੜੇ ਵਾਸ਼ ਵਾਸ਼ ਲਈ, ਤੇ ਕਿਉਂਕਿ ਸਾਰਾ ਦਿਨ ਤਾਂ ਟਾਈਮ ਨਹੀਂ ਲੱਗਦਾ ਹੈਗਾ, ਇਸ ਕਰਕੇ ਜਿੰਨਾ ਕੁ ਟਾਈਮ ਉਹ ਆਪਾਂ ਕੰਮ ਕਾਰ 'ਚ ਕੱਢ ਲਈਦਾ ਆ। ਤੇ ਬਾਹਰ ਆਪਣਾ ਜਿਹੜਾ ਸਮਾਨ ਪਿਆ ਆ ਹਜੇ ਉਹ ਵੀ ਆਪਾਂ ਚੱਕ ਲਿਆਈਏ, ਤੇ ਪਾਣੀ ਦੀ ਰਾੜ ਆਪਾਂ ਲਾ ਦਿੱਤੀ ਆ। ਹੁਣ ਮੈਂ ਪਹਿਲਾਂ ਸਮਾਨ ਚੱਕ ਲਵਾਂ ਅੰਦਰ, ਅੰਦਰ ਲਿਆਈ ਆ ਸਾਡੇ ਸਨਵੀਰ ਦਾ ਸੂਟ। ਇੱਧਰ ਚੱਪਲਾਂ ਵੀ ਪਈਆਂ ਆ, ਓਏ ਹੋਏ ਡਿੱਗ ਗਿਆ। ਤੇ ਚੇਅਰ ਵੀ ਪਈ ਬਾਹਰ, ਦੀਦੀ ਦੀ ਬੋਟਲ ਆ। ਤੇ ਸਮਾਨ ਜਿੰਨਾ ਟਾਈਮ ਆਪਾਂ ਚੱਕੀਏ ਨਾ ਨਾ ਬਾਹਰੋਂ, ਉਨਾ ਟਾਈਮ ਤਾਂ ਅੰਦਰ ਵੀ ਨਾ। ਚੱਪਲਾਂ ਆਪਾਂ ਇੱਥੇ ਰੱਖ ਦੇਣੀਆਂ ਤੇ ਆਹ ਹੁਣ ਆਪਾਂ ਸਮਾਨ ਇੱਥੇ ਰੱਖ ਦੇਣਾ।
ਪਹਿਲਾਂ ਤਾਂ ਮੈਂ ਜਲਦੀ ਜਲਦੀ ਲਿਆਵਾਂ ਸਮਾਨ। ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ, ਉਹ ਦੇਖੋ ਕਿੱਦਾਂ ਦਾ ਲੱਗ ਰਿਹਾ ਉਧਰੋਂ, ਉਧਰੋਂ ਕਿੱਦਾਂ ਦਾ ਲੱਗਦਾ ਨਾ ਦੇਖੋ ਉਹ ਦੇ। ਤੇ ਹਾਏ ਰੱਬਾ। ਮੈਂ ਹਜੇ ਦੁਕਾਨ ਤੋਂ ਕੋਈ ਸਮਾਨ ਲੈ ਕੇ ਆਉਣਾ ਸੀਗਾ, ਸੌਦਾ ਜਿਹਾ ਲਿਆਉਣਾ ਸੀ ਥੋੜਾ ਜਿਹਾ, ਉਹ ਵੀ ਨਹੀਂ ਹਜੇ ਤੱਕ ਲਿਆ ਹੋਇਆ ਮੇਰੇ ਤੋਂ, ਜਾਣਾ ਹਜੇ ਮੈਂ। ਤੇ ਚੱਕ ਲਿਆ ਵੀ ਸਮਾਨ ਆਪਾਂ, ਉਹਨਾਂ ਦੀ ਵੇਟ ਕਰਦੇ ਪਏ ਆ, ਉਹ ਹਜੇ ਤੱਕ ਆਏ ਨਹੀਂ ਆ, ਪਤਾ ਨਹੀਂ ਉਹਨਾਂ ਨੇ ਕਦੋਂ ਕੁ ਆਉਣਾ ਆ। ਇੱਕ ਵਾਰੀ ਇਰਾਦਾ ਕਿ ਫੋਨ ਕਰ ਲਈਏ, ਪਰ ਮੈਂ ਕਿਹਾ ਇਹ ਨਾ ਕਹਿਣ ਕਿ ਫੋਨ ਕਰੀ ਜਾਂਦੇ ਪਿੱਛੋਂ। ਚਲੋ ਆਪਾਂ ਕਰਦੇ ਆ ਗਾਇਸ ਤੁਹਾਡੇ ਨਾਲ ਗੱਲਾਂ ਬਾਤਾਂ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ ਜੀ, ਮੰਮਾ ਹੁਣੀ ਹੈ ਨਹੀਂ ਗੇ, ਇਸ ਕਰਕੇ ਸੋਚਿਆ ਵੀ ਚੱਲ ਉਹਨਾਂ ਦੇ ਆਉਂਦਿਆਂ ਨੂੰ ਆਟਾ ਊਟਾ ਗੁੰਨ ਕੇ ਤੇ ਆਪਾਂ ਰੱਖ ਲਈਏ। ਹਜੇ ਮੈਂ ਘੇ ਲੈ ਕੇ ਆਉਣਾ ਸੀਗਾ ਤੇ ਉਹ ਵੀ ਨਹੀਂ ਹਜੇ ਮੈਂ ਲਿਆਂਦਾ ਹੈਗਾ। ਆਟੇ ਨਾਲ ਸਾਰੇ ਹੀ ਆਉਣਾ ਨਾ,
ਹੂੰ
ਬਹੁਤ ਆਟਾ। ਤੇ ਮੈਂ ਆਟਾ ਪਤਾ ਕਿੰਨੇ ਟਾਈਮ ਬਾਅਦ ਗੁੰਨਿਆ?
ਹੂੰ।
ਪੂਰੇ ਇੱਕ ਸਾਲ ਬਾਅਦ,
ਵਾਹ, ਕਿਆ ਬਾਤ ਹੈ।
ਪੂਰੇ ਇੱਕ ਸਾਲ ਬਾਅਦ ਗੁੰਨਿਆ ਆਟਾ ਮੈਂ।
ਹੂੰ
ਮਤਲਬ ਵਿੱਚ ਵਿੱਚ ਜਿੱਦਾਂ ਕਿਸੇ ਟਾਈਮ ਥੋੜਾ ਬਹੁਤ ਮਤਲਬ ਇੰਨਾ ਕੁ ਗੁੰਨ ਲੈਂਦੀ ਸੀਗੀ, ਜਿੱਦਾਂ ਦੋ ਕੁ ਰੋਟੀਆਂ ਜੋਗਾ, ਤਿੰਨ ਕੁ ਰੋਟੀਆਂ ਜੋਗਾ ਇੱਦਾਂ, ਪਰ ਇਹ ਆ ਵੀ ਇੱਦਾਂ ਨਹੀਂ ਗੁੰਨਿਆ ਸੀ।
ਹੂੰ ਹੂੰ ਹੂੰ। ਪ੍ਰੋਪਰ ਨਹੀਂ ਗੁੰਨਿਆ ਸਾਰੇ ਟੱਬਰ ਲਈ।
ਹਮ, ਪਰ ਸਾਰੇ ਟੱਬਰ ਲਈ ਨਹੀਂ ਗੁੰਨਿਆ, ਉਹ ਤਾਂ ਕਿਸੇ ਟਾਈਮ ਜਦੋਂ
ਹੂੰ।
ਨਹੀਂ ਹੁੰਦੇ ਸੀ ਮੰਮੀ ਫਿਰ ਮੈਂ ਆਪਣੇ ਹੋਰ ਮੰਡੇਲਾ ਮੰਮੀ ਦੇ ਹੁੰਦਿਆਂ ਦੇਖ ਲਾ ਕੋਈ ਟੈਨਸ਼ਨ ਨਹੀਂ ਹੁੰਦੀ ਦੇਖ ਲਾ ਮੰਮੀ ਦੇ।
ਅੱਜ ਫੇਰ ਵਾਹਵਾ ਤੇਰੀਆਂ ਕਸਰਾਂ ਨਿਕਲ ਗਈਆਂ। ਹਾਂ, ਮੰਮੀਆਂ ਦੇ ਸਿਰ ਤੇ ਏਦਾਂ ਹੀ ਹੁੰਦਾ ਹੁੰਦਾ।
ਹੋਰ ਸਾਰਾ ਕੰਮ ਨਿਬੇੜ ਲੈਣਾ ਮਿੰਟੋ ਮਿੰਟ। ਇਹ ਆ ਕਿ ਚੱਲ ਝਾੜੂ ਪੋਚਾ ਮੈਂ ਆਪ ਕਰ ਲੈਂਦੀ ਹੁੰਦੀ ਆ।
ਹੂੰ, ਉਹ ਰਲ ਮਿਲ ਕੇ ਕਰ ਲੈਂਦਾ ਬੰਦਾ।
ਹੋਰ ਕੱਪੜੇ ਫਿਰ ਜ਼ਿਆਦਾ ਹੀ ਅਦਾਂ ਨਹੀਂ, ਜੇ ਗਰਮੀ ਆ ਗਈ ਨਾ ਫੇਰ ਨਹੀਂ ਕੱਪੜਿਆਂ ਦੀ ਟੈਨਸ਼ਨ ਹੈ, ਫਿਰ ਤਾਂ ਮੈਂ ਮਿੰਟੋ ਮਿੰਟ ਮਲ ਦਿਆ ਕਰਨੇ ਜਿੱਦਾਂ ਬੈਠੀ ਨੇ।
ਇਕੱਲੇ ਬੰਦੇ ਦਾ ਤੇ ਕੋਈ ਵੀ ਨੀ। ਹੂੰ। ਹਾਂ, ਕੱਪੜੇ ਫੇਰ ਤਾਂ ਹੁੰਦੇ ਵੀ ਥੋੜੇ ਆ ਨਾ, ਸਿਆਲਾਂ ਚ ਭਾ ਜ਼ਿਆਦੇ ਹੁੰਦੇ ਆ।
ਤੇ ਗਰਮੀਆਂ 'ਚ ਤਾਂ ਮੈਂ ਗਰਮੀ ਬਹੁਤ ਮੰਨਦੀ ਹਾਂ। ਹਾਂ, ਤੇ ਸਿਆਲਾਂ 'ਚ ਜਿਹੜੇ ਆ ਨਾ, ਸਿਆਲਾਂ 'ਚ ਭਾਰੇ ਬਹੁਤ, ਮੇਰੇ ਤੋਂ ਭਾਰਾ ਚੱਕ ਨਹੀਂ ਹੁੰਦਾ।
ਭਾਰੇ ਹੁੰਦੇ ਆ, ਚਾਰ ਕ ਪਾਓ ਤਾਂ ਮਸ਼ੀਨ ਭਰ ਜਾਂਦੀ ਆ, ਗਰਮੀਆਂ ਚ ਇੱਕੋ ਵਾਰੀ ਕਿੰਨੇ ਪੈ ਜਾਂਦੇ ਪਤਲੇ ਪਤਲੇ।
ਹਾਂ, ਕਿੰਨੇ ਪੈ ਜਾਂਦੇ ਆ, ਉਹੀ ਤਾਂ ਗੱਲ ਆ।
ਨਾਲੇ ਧੋਣ ਦਾ ਮਜ਼ਾ ਵੀ ਆਉਂਦਾ ਨਾ ਗਰਮੀ ਚ, ਪਾਣੀ ਵਾਲਾ ਕੰਮ ਲੱਗੇ ਰਹੋ।
ਹਾਂਜੀ, ਗਰਮੀ ਹੋਰ। ਉਹ ਮੈਂ ਏਦਾਂ ਹੀ ਪਿਛਲੇ ਸਾਲ ਕੀਤੀ ਸੀ, ਜਦੋਂ ਸੰਵੀਰ ਸੀ ਹੋਣ ਵਾਲਾ, ਮੈਂ ਏਦਾਂ ਹੀ ਬੈਠ ਜਾਣਾ, ਏਦਾਂ ਹੀ ਬੈਠ ਕੇ ਉਹ ਕੱਪੜੇ ਧੋਈ ਜਾਣੇ।
ਹੂੰ ਹੂੰ ਹੂੰ। ਉਹ ਵਧੀਆ।
ਉਦੋਂ ਮੈਂ ਸਾ ਜਿੰਨ ਨੌਵੇਂ ਮਹੀਨੇ ਤੱਕ ਮੈਂ ਸਾਰੇ ਕੱਪੜੇ ਧੋਂਦੀ ਰਹੀ ਹਾਂ ਆਪ ਹੀ। ਚਲੋ ਗੁੰਨ ਲਈਏ ਫੇਰ ਆਟਾ।
ਆਹੋ, ਆਟਾ ਗੁੰਨ ਦੇ ਪੂਰੀ ਤਰ੍ਹਾਂ।
ਆਹੋ, ਰਿੰਗ ਮੈਂ ਆਪਣੀ ਸੇ।
ਚੱਜ ਨਾਲ ਗੁੰਨੀ ਇਸ਼ਾ।
ਅੱਛਾ ਜੀ, ਠੀਕ ਆ ਜੀ, ਠੀਕ ਹੈ ਜੀ।
ਰੋਟੀ ਫੁੱਲ ਫੁੱਲ ਕੇ ਆਉਣੀ ਚਾਹੀਦੀ ਆ।
ਅੱਛਾ ਜੀ। ਕਹਿੰਦੇ ਫੁੱਲਮੀ ਰੋਟੀ ਸਾਨੂੰ ਚਾਹੀਦੀ ਆ।
ਹਾਂ, ਰੋਟੀ ਫੁੱਲ ਕੇ ਆਉਣੀ ਚਾਹੀਦੀ।
ਸਹੀ ਆ।
ਜੇ ਰੋਟੀ ਫੁੱਲ ਕੇ ਆਵੇ ਵੀ ਬੰਦੇ ਨੂੰ ਭੁੱਖ ਜ਼ਿਆਦਾ ਲੱਗੀ ਹੁੰਦੀ ਹੈ।
ਬਿਲਕੁਲ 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 ਜੀ। ਜੀ ਇੱਧਰ ਆਪਾਂ ਲਾਈ ਆ ਜੀ ਗੁਰਬਾਣੀ, ਤੇ ਹੁਣ ਆਪਾਂ ਪਾਣੀ ਲਗਾਇਆ ਆ ਨਹਾਉਣ ਵਾਸਤੇ, ਤੇ ਨਹਾਉਣ ਵਾਸਤੇ ਪਾਣੀ ਜਿਹੜਾ ਮੈਂ ਕਿਹਾ ਲਗਾ ਲਵਾਂ, ਕਿਉਂਕਿ ਮੈਂ ਗਰਮ ਪਾਣੀ ਨਾਲ ਹੀ ਨਹਾਉਂਦੀ ਹੁੰਦੀ ਹਾਂ।
ਆਪਾਂ ਨਾ ਹੁਣ ਦੇਖਦੇ ਆ, ਸੋਚ ਰਹੇ ਆ ਕਿ ਗੀਜ਼ਰ ਲਵਾ ਲਈਏ, ਪਰ ਹੁਣ ਤਾਂ ਗੀਜ਼ਰ ਦੀ ਲੋੜ ਨਹੀਂ। ਹਾਏ ਹਾਏ, ਪਾਣੀ ਡੁੱਲ ਗਿਆ। ਸੋ ਬਿਕਰਮ ਹੁਣੀ ਅਜੇ ਤੱਕ ਨਹੀਂ ਆਏ ਗਾਇਸ, ਤੇ ਆਪਾਂ ਉਹਨਾਂ ਦੀ ਵੇਟ ਕਰ ਰਹੇ ਆ, ਬਹੁਤ ਹੀ ਜ਼ਿਆਦਾ ਵੇਟ ਕਰਦੇ ਪਏ ਆ। ਅੱਜ ਵੈਲੈਂਟਾਈਨ ਡੇ ਸੀ ਤਾਂ ਸਾਡਾ ਵੈਲੈਂਟਾਈਨ ਡੇ ਦੇਖੋ ਕੀ ਬਣਿਆ ਹੋਇਆ। ਸਾਡਾ ਵੈਲੈਂਟਾਈਨ ਡੇ ਨਹੀਂ ਕੁਛ ਵੀ, ਸਾਨੂੰ ਤਾਂ ਬਸ ਵੈਲੈਂਟਾਈਨ ਡੇ ਨਹੀਂ ਆ, ਘਰ ਬਣਾਉਣ ਦੀ ਆ ਗਾਇਸ ਜ਼ਿਆਦਾ ਜ਼ਿਆਦਾ ਤਾਂ। ਹੁਣ ਮੈਂ ਪਹਿਲਾਂ ਆਪਣੇ ਆ ਪਾਣੀ ਆ, ਆਹ ਰਾੜ ਆ, ਹੁਣ ਪਹਿਲਾਂ ਮੈਂ ਇਹਨੂੰ ਲਗਾ ਲਵਾਂ। ਆ ਗਏ ਮੰਮਾ, ਅੱਜ ਮੈਂ ਤੁਹਾਡੇ ਉਹਨਾਂ ਨੂੰ ਸਾਰਾ ਕੰਮ ਕਰ ਲਿਆ।
ਹੋਰ
ਆਹੋ।
ਰੋਟੀ ਕਦੋਂ ਪਕਾਉਂਗੀ?
ਰੋਟੀ ਫੇਰ ਨਹੀਂ ਪਕਾਈ।
ਕਹਿੰਦੇ ਰੋਟੀ ਕਦੋਂ ਬਣਾਈ, ਕਮੀ ਕੱਢਣੀ ਆ, ਉਹ ਕਿਸੇ ਵੀ ਹਿਸਾਬ ਦੇ ਨਾਲ ਕੱਢ ਦੋ।
ਕਮੀ ਕੱਢਣੀ, ਮਤਲਬ ਕਮੀ ਕੱਢ।
ਮੈਂ ਉਹ ਆਟਾ ਹੈਗਾ ਸੀ,
ਹੋਰ ਆਟਾ ਗੁੱਧਾ ਪਿਆ ਤਾਂ
ਮੈਂ ਆਟਾ
ਪ੍ਰੀਤੀ, ਤੇਰੀ ਮਿਹਨਤ ਬੇਕਾਰ ਗਈ, ਤੇਰਾ ਕੀਤਾ ਨਹੀਂ ਕਦੀ ਵੀ ਉਹਦੇ ਵਿੱਚ ਆ ਸਕਦਾ।
ਗਿਣਤੀ 'ਚ ਨਹੀਂ ਆ ਸਕਦਾ ਨਾ।
ਚੱਲ ਕੋਈ ਗੱਲ ਨਹੀਂ।
ਕੋਈ ਨੀ।
ਮੈਂ ਆਟਾ ਗੁੰਨਿਆ, ਮੈਂ ਕਿਹਾ ਹੈ ਨਹੀਂ ਕਿਤੇ ਉਹ, ਮੈਂ ਕਿਹਾ
ਹੂੰ।
ਮੈਂ ਇਹਨੂੰ ਪੁੱਛਦੀ ਪਈ ਸੀ, ਮੈਂ ਕਿਹਾ ਆਟਾ ਹੈਗਾ ਗੁੱਜਾ?
ਡੱਬਾ ਦੇਖਿਆ
ਕਹਿੰਦੀ ਨਹੀਂ। ਕਹਿੰਦੀ, ਮੈਂ ਕਿਹਾ ਗੋਲਾ ਵੇ।
ਨਾ ਮੈਂ ਦੁਪਹਿਰੇ ਦੋ ਰੋਟੀਆਂ ਲਾਈਆਂ ਸੀ ਨਾ ਪਿਆ।
ਆ ਦੇ ਤਾਂ ਡੱਬਾ ਇੱਥੇ ਕਾ ਪਿਆ ਉਹ ਜਿਹੜਾ ਆ।
ਉਹ ਚ ਨਹੀਂ ਪਾਇਆ ਸੀ, ਮੈਂ ਇਹਦੇ ਚ ਪਾ ਲਿਆ ਸੀ ਦੀਪਾ ਡੂੰਘੇ।
ਆਂਟੀ ਖੁਸ਼ ਹੋ ਗਈ ਵੀ ਕੰਮ ਕੀਤਾ ਆ, ਮੇਰੇ ਅੰਦਰ ਨੂੰ ਭਾਂਡਾ ਵੀ ਹੈ ਨਹੀਂ ਮਾਂਜਣ ਵਾਲਾ।
ਚੁਗਲ ਤਾਂ ਮਾੜਾ ਮੋਟਾ ਕੀਤਾ ਉੱਥੇ ਨਹੀਂ ਵੀ ਤੂੰ ਮੈਨੂੰ ਨਾਲ ਲੈ ਕੇ ਜਾ ਮੈਨੂੰ।
ਇਹ ਜੇ ਨਾ ਨਾ ਕੁਛ ਹੋਇਆ ਹੁੰਦਾ, ਜੇ ਦੀਦੀ ਨਾ ਨਾ ਕੁਛ ਹੋਇਆ ਹੁੰਦਾ, ਮੰਮੀ ਨੇ
ਕੱਪੜੇ ਵੀ ਪਾਤੇ ਮਸ਼ੀਨ 'ਚ। ਆਹੋ, ਫੇਰ ਹੀ ਬੋਲਣਾ ਸੀ। ਆਹੋ, ਕੁਛ ਨਹੀਂ ਕੀਤਾ ਮੈਂ।
ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਆਵੇਂ।
ਹਾਂ ਹਾਂ, ਬਹੁਤ ਅੱਗੇ ਤਾਂ ਤੈਨੂੰ ਇਦਾਂ ਹੀ ਕਹਿੰਦੀ ਆ। ਆ ਦੇਖ ਤਾਂ ਸਹੀ, ਚਲਾਕ ਕਿੰਨੀ ਆ।
ਸੋ ਆਪਾਂ ਹੁਣ ਯਾਰ ਕੰਮ ਮੰਮੀ ਨੇ ਜਿੱਦਣ ਅਸੀਂ ਨਹੀਂ ਘਰੇ ਹੁੰਦੇ ਨਾ, ਉਦਣ ਸਾਡੇ ਆਉਂਦੇ ਨੇ ਮੰਮੀ ਸਾਰਾ ਹੀ ਕੰਮ ਕੀਤਾ ਹੁੰਦਾ ਮੰਮੀ ਨੇ A to Z।
ਹੁਣ ਮੈਂ ਰੋਟੀ ਬਣਾਵਾਂ ਕਿ ਨਾ ਰੁਕ ਜਾਵਾਂ? ਅੱਜ ਇਹਨੇ ਕੀਤਾ।
ਅੱਜ ਮੈਂ ਕੀਤਾ, ਅੱਜ ਮੰਮੀ ਹੈ ਨਹੀਂ ਸੀ ਘਰੇ।
ਹੁਣ ਮੈਨੂੰ ਇਹ ਦੱਸ, ਮੈਂ ਹੁਣ ਰੁਕ ਜਾਵਾਂ?
ਰੁਕ ਜਾ ਯਾਰ, ਉਹ ਲੈ ਆਉਂਦੋ ਘਿਓ।
ਆ ਤਾਜ਼ੀ ਤਾਜ਼ੀ ਲਾਉਣੀ ਹੈ ਨਾ।
ਹੋਰ ਮੈਨੂੰ ਤਾਂ ਭੁੱਖ ਇੰਨੀ ਲੱਗੀ, ਅਸੀਂ ਤਾਂ ਕੁਛ ਮੰਗਾਇਆ ਵੀ ਨਹੀਂ ਦੋਨਾਂ ਜਣੀਆਂ ਨੇ। ਆਪਾਂ ਕਿਹਾ ਚੱਲ ਕੁਛ ਮੰਗਾ ਕੇ ਖਾਂਦੇ ਹਾਂ, ਤਾਂ ਖਾਦਾ ਹੀ ਨਹੀਂ ਮੰਗਾ ਕੇ। ਨਾ ਮੰਮੀ ਇਹ ਰੋਇਆ ਨਾ ਅੱਜ ਸਨਵੀਰ, ਦੀਦੀ ਨੇ ਸੰਭਾਲਿਆ ਅੱਜ।
ਹੂੰ। ਉਹਦੇ ਕੋਲ ਚੁੱਪ ਕਰ ਜਾਂਦਾ ਹੈ ਦੀਪਾ ਦਾ।
ਹੋਰ ਦੀਦੀ ਨੇ ਜਿੰਨਾ ਟਾਈਮ ਹੋ ਗਿਆ ਨਾ ਦੀਦੀ ਨੇ ਸਵਾਇਆ ਨਾ, ਉਦੋਂ ਦਾ ਇਹ ਆਰਾਮ ਨਾਲ ਸੁੱਤਾ ਪਿਆ। ਜਦੋਂ ਮੈਂ ਸਵਾਉਣ ਦੀ ਗ- ਮੇਰੀ ਵਾਰੀ ਆਵੇ ਨਾ, ਉਦੋਂ ਰੋ ਰੋ ਪਵੇ, ਉੱਠ ਜਵੇ।
ਹੂੰ। ਤੈਨੂੰ ਕਹਿੰਦਾ ਨਾ ਤੂੰ ਤਾਂ ਲਾਹ ਹੀ ਦੇ ਮੈਨੂੰ ਥੱਲੇ।
ਕਹਿੰਦਾ ਤੂੰ ਤਾਂ ਉਤਾਰ ਦੇ ਮੈਨੂੰ, ਕੋ ਤੇਰੀ ਨਹੀਂ ਹਾਂ, ਤੂੰ ਤਾਂ ਮੇਰੀ ਦੁਸ਼ਮਣ ਆ
ਕਹਿੰਦਾ ਮੈਂ ਤਾਂ ਮੇਰੀ ਦੁਸ਼ਮਣੀ ਆ।
ਇਹਦੇ ਕੋਲ ਬਹੁਤ ਘੱਟ ਜਾਂਦਾ।
ਕਹਿੰਦਾ।
ਹਾਂ ਹਾਂ,
ਮੇਰੇ ਤੋਂ ਤਾਂ ਬਹੁਤ ਘੱਟ ਹੁੰਦਾ,
ਹੂੰ।
ਉਹ ਆਂਟੀ ਕੋ ਗਿੱਜਿਆ ਨਾ ਥੋੜਾ।
ਬਹੁਤ ਘੱਟ ਹੁੰਦਾ। ਹਾਂ, ਮੈਂ ਨਹਾਉਣਾ ਹੈ, ਮੈਂ ਪਾਣੀ ਲਾਇਆ ਗਰਮ ਕਰਨਾ,
ਸੌਂ ਗਿਆ। ਇਹ ਐਸੇ ਲਾ ਸੌਂਦਾ ਹੀ ਹੁੰਦਾ ਹੈ।
ਹਮ, ਨਹੀਂ ਇਹ ਜਿੱਦ ਬੜੀ ਕੀਤੀ ਉਹ ਨੇ, ਫਿਰ ਮੈਂ ਬਾਹਰ ਘੁਮਾਇਆ, ਫਿਰ ਮੈਂ ਰਸੋਈ 'ਚ ਘੁਮਾਇਆ, ਮੈਂ ਕਿਹਾ ਇਹ ਆਂਟੀ ਨੂੰ ਲੱਭਦਾ ਆ।
ਗਰਮ ਕਰਨਾ ਪਾਣੀ ਲਾਇਆ ਆ। ਸੋ ਪਹਿਲਾਂ ਆਪਾਂ ਕੱਪੜੇ ਆਪਣੇ ਕੱਢੀਏ ਗਾਇਸ, ਤੇ ਕੱਪੜੇ ਕੱਢ ਕੇ ਤੇ ਫਿਰ ਹੁਣ ਆਪਾਂ ਨਹਾਉਣ ਦੀਆਂ ਤਿਆਰੀਆਂ ਫੜੀਏ।
ਫੇਰ ਇਹਨੂੰ ਇੱਥੇ ਲਿਆ ਕੇ ਮੈਂ ਦੁੱਧ ਪਿਲਾਇਆ, ਜਿੱਦਾਂ ਦਾ ਦੁੱਧ ਇਦਾਂ ਦਾ ਹਲਕਾ ਹਲਕਾ ਲਾਈ ਗਈ ਤੇ ਸੌਂ ਗਿਆ। ਫਿਰ ਭਰਾਵਾ ਉਤਰੇ ਨਾ ਗੋਦੀ ਚੋਂ।
ਹੂੰ।
ਮੈਂ ਅੰਦਰ ਤਿੰਨ ਚਾਰ ਵਾਰੀ ਪਾਇਆ, ਉੱਠ ਗਿਆ। ਫੇਰ ਮੈਂ ਲੈ ਕੇ ਕਿੰਨਾ ਚਿਰ ਘੁੰਮਦੀ ਰਹੀ।
ਹੂੰ, ਕਹਿੰਦਾ ਨਾ ਚਾਪੀ ਰੱਖ।
ਹਾਂ, ਸੁੱਤੇ ਪਏ ਨੂੰ ਕਿੰਨਾ ਚਿਰ ਲੈ ਕੇ ਘੁੰਮਦੀ ਰਹੀ। ਫਿਰ ਮੈਂ ਇੱਥੇ ਪਾਇਆ ਤਾਂ ਵੀ ਉੱਠ ਗਿਆ। ਫੇਰ ਮੈਂ ਕਿੰਨਾ ਚਿਰ ਗੋਦੀ 'ਚ ਲੈ ਕੇ ਘੁੰਮਦੀ ਰਹੀ। ਫਿਰ ਪ੍ਰੀਤੀ ਪ੍ਰੀਤੀ ਦੁੱਧ ਲੈ ਕੇ ਲੈਣ ਗਈ ਤਾਂ ਫੇਰ ਇਹਨੂੰ ਮੈਂ ਇੱਥੇ ਨਾ ਇੱਕਦਮ ਹੀ ਛੱਡ ਦਿੱਤਾ ਏਦਾਂ।
ਦੀਦੀ ਨੇ ਮਤਲਬ ਹਾਰ ਨਹੀਂ ਮੰਨੀ ਪਹਿਲਾਂ ਨਾ।
ਹਾਂ।
ਹਾਂ
ਮੈਨੂੰ ਪਤਾ ਮੈਂ ਏਦਾਂ ਕਰਦੀ ਹੁੰਦੀ, ਸਾਡੇ ਰਮਨ ਦੇ ਨਿਆਣੇ ਨੀ ਜਿਹੜੇ ਆਉਂਦੇ ਹੁੰਦੇ,
ਫੇਰ ਟੈਕ ਗਿਆ।
ਹਾਂ
ਉਹ ਏਦਾਂ ਉਹਨਾਂ ਨੂੰ ਮੈਂ ਏਦਾਂ ਕਰਦੀ ਹੁੰਦੀ। ਫੇਰ ਜਦੋਂ ਹੌਲੀ ਹੌਲੀ ਛੱਡੋ, ਫੇਰ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਹੌਲੀ ਹੌਲੀ ਹੱਥ ਕੱਢ ਦੇ।
ਹਾਂ
ਜਦੋਂ ਇੱਕਦਮ ਕੱਢ ਲਓ ਨਾ, ਫੇਰ ਡਰਦਾ ਨਹੀਂ, ਫੇਰ ਉਹਨੂੰ ਪਤਾ ਨਹੀਂ ਲੱਗਦਾ।
ਉਹ ਡਰ ਜਾਂਦਾ ਫਿਰ ਉੱਠ ਜਾ ਉੱਠ ਜਾਂਦਾ।
ਫੇਰ ਮੈਂ ਕੱਲਾ ਸਿਰ ਦੇ ਥੱਲੇ ਹੱਥ ਰਹਿਣ ਦਿੱਤਾ, ਬਾਕੀ ਫਟਾਫਟ ਕੱਢ ਲਿਆ ਹੱਥ ਤੇ ਫਿਰ ਮੈਂ
ਹਾਂ,
ਵੀ ਟੈਕ ਜਾਵੇ।
ਹੌਲੀ ਹੌਲੀ ਸਿਰ ਥੱਲਿਓਂ ਕੱਢਿਆ, ਫੇਰ ਟਿਕਿਆ ਜਾ ਕੇ। ਤੇ ਸੁੱਤਾ ਵੀ ਲੰਬਾ ਆ ਉਦੋਂ ਦਾ।
ਟੈਕ ਗਿਆ। ਹਾਂ।
ਏਦਾਂ ਹੀ ਏਦਾਂ ਹੀ ਉਦੋਂ ਦਾ ਏਦਾਂ ਹੀ ਲੰਮਾ ਪਿਆ ਦੇ,
ਇਹ ਨਹੀਂ ਤਾਂ ਪੰਦਰਾਂ ਮਿੰਟਾਂ 'ਚ ਸੌਂ ਜਾਂਦਾ।
ਸੌਂਦਾ ਏਦਾਂ ਹੀ।
ਏਦਾਂ ਹੀ ਲੰਮਾ ਪਿਆ।
ਹਾਂ, ਇਹ ਮੈਂ ਪਾਇਆ ਇਦਾਂ, ਨਾਲ ਸਰਾਣਾ ਲਾਇਆ ਵੀ ਉਹਨੂੰ ਲੱਗੇ ਵੀ ਮੇਰੇ ਨਾਲ ਕੋਈ ਪਿਆ ਆ।
ਹੈਗਾ ਮੇਰੇ ਨਾਲ।
ਹਾਂ,
ਆਏ ਰੱਬਾ।
ਹਾਂ,
ਇਦਾਂ ਸਰਾਣਾ ਲਾ ਕੇ ਮੰਮੀ ਮੇਰੀ ਇੱਦੀ ਨੇ ਸਿਖਾਇਆ ਪੰਕੁਸ਼ ਨੂੰ, ਇੱਦੀ ਸਵਾ ਸਵਾ ਕੇ, ਤਾਂ ਮੈਨੂੰ ਪਤਾ ਹੈ।
ਏਦਾਂ ਹੀ ਨਿਆਣੇ ਪਾਲਦੇ ਆ।
ਹੂੰ।
ਹੂੰ ਹੁਣ ਮੈਂ ਕਿਹਾ ਸੀ ਮੈਂ ਰੋਟੀ ਲਾਵਾਂ ਤੇ ਉਹ ਕਿ ਆਊਗਾ ਤੇ ਫੇਰ ਨਾਲ ਨਾਲ ਲਾਈ ਜਾਊ, ਤਾਜ਼ੀ ਤਾਜ਼ੀ ਦੇਈ ਜਾਇਓ।
ਹਾਂ।
ਠੀਕ ਹੈ।
ਘਿਓ ਜਿੰਨਾ ਟਾਈਮ ਆਊਗਾ ਨਹੀਂ, ਮੈਂ ਪਤਾ ਰੋਟੀ ਨਹੀਂ ਰਾਤ ਦੀ ਚੱਜ ਨਾਲ ਖਾਧੀ ਮੈਂ, ਕਿਉਂਕਿ ਰੋਟੀ ਘਿਓ ਤੋਂ ਬਿਨਾਂ ਨਹੀਂ ਲੰਘਦੀ,
ਡੈਡੀ ਆ ਗਏ? ਸੁੱਕੀ ਰੋਟੀ ਨਹੀਂ ਖਾਧੀ ਹੋਣੀ।
ਹਾਂ, ਅਸੀਂ ਰਾਤ ਨੂੰ ਨਹੀਂ ਚੋਪੜੀ, ਦਿਨੇ ਚੋਪੜੀ ਦੀ।
ਸੁੱਕੀ ਰੋਟੀ ਨਹੀਂ ਲੰਘਦੀ।
ਆਪਾਂ ਦੋ ਟਾਈਮ ਹੀ ਰੋਟੀ ਲਈ।
ਰਾਤ ਨੂੰ ਨੀ ਅਸੀਂ ਚੋਪੜੀ, ਘਿਓ ਪਾ ਲਈ ਦਾ ਦਾਲ ਸਬਜ਼ੀ ਚ ਓਦਾਂ।
ਪ੍ਰੀਤ ਹੋ ਗਿਆ, ਆ ਗਿਆ ਡੈਡੀ?
ਹੈਂ?
ਆ ਗਏ ਅੰਕਲ?
ਡੈਡੀ ਆ ਗਏ?
ਹਾਂ, ਆਇਆ ਫੋਨ, ਕਹਿੰਦੇ ਕਿ ਆ ਗਿਆ ਮੈਂ।
ਅੱਛਾ,
ਅੱਛਾ।
ਰੋਟੀ ਦਾ ਹੁਣ ਦੇਖਣਾ ਪੈਣਾ।
ਇੱਥੇ ਬਣਾ ਕੇ ਲੈ ਜੀ।
ਮੈਂ ਹੁਣ ਸ਼ੈਂਪੂ ਲਿਆਵਾਂ ਬਾਹਰੋਂ।
ਠੀਕ ਹੈ, ਨਹੀਂ ਹੁਣ ਪਿਆ ਜਾਂਦੇ ਇਹਨਾਂ ਇਹ ਨਹੀਂ ਆਪਣਾ
ਮੈਂ ਨਾ ਸ਼ੈਂਪੂ ਲਿਆਵਾਂ ਗਾਇਸ ਹੁਣ, ਤੇ ਸ਼ੈਂਪੂ ਲਿਆ ਕੇ ਮਿੰਟੋ ਮਿੰਟ ਆਪਾਂ। ਉਹ ਗਏ ਹੋਏ ਮਨਰਾਜ ਭਾਜੀ, ਤਾਂ ਬਿਕਰਮ ਗਏ ਹੋਏ ਆ। ਤੇ ਇੱਧਰੋਂ ਆ ਦੇਖੋ ਜੀ ਸਾਡਾ ਨਿੱਕਾ ਜਿਹਾ ਲੈਂਪ, ਬਹੁਤ ਹੀ ਪਿਆਰਾ ਆ। ਇਹ ਆ ਦੇ, ਇੱਕ ਮਿੰਟ ਗਾਇਸ, ਇੱਕ ਮਿੰਟ, ਇੱਕ ਮਿੰਟ, ਮੈਨੂੰ ਨਾ ਅੰਦਰ ਜਾ ਲੈਣ ਦੇ, ਫਿਰ ਤੁਹਾਨੂੰ ਆਪਾਂ ਨਾ ਆ ਲੈਂਪ ਦਿਖਾਉਂਦੇ ਆ। ਆ ਦੇ
ਲਾਲਟੈਨ।
ਇਹ ਰੱਖੀ ਆ ਹੀ ਵਿੱਚ ਉੱਥੇ।
ਲੈਟੀ। ਕਿੱਥੇ
ਬਲਬ ਤਾਂ ਲਾਇਆ ਨਹੀਂ ਹੈਗਾ।
ਕਿੱਥੇ ਰੱਖੀ?
ਸ਼ੋਰੂਮ ਚ।
ਸ਼ੋਰੂਮ ਚ।
ਇਹ ਸੀ ਉੱਥੇ ਜਿਹੜਾ ਉਹ ਸੂਟ ਮੇਰਾ ਉੱਥੇ ਪਿਆ।
ਮੰਮੀ, ਮੰਮੀ ਦੇਖੋ ਨਵੀਂ ਵਿਆਹੀ ਵਹੁਟੀ। ਮੰਮੀ, ਮੰਮੀ ਨਵੀਂ ਵਿਆਹੀ।
ਕਢਾਈ ਵਾਲੀ ਚੁੰਨੀ ਲਈ ਆ।
ਹਾਂ, ਕਢਾਈ ਵਾਲੀ ਅਗਲੀ ਨੇ ਚੁੰਨੀ ਲਈ ਆ।
ਇਹ ਅਸੀਂ ਇਕੱਠੀਆਂ ਸਮਾਈ ਸੀ।
ਆਂਟੀ, ਸ਼ਰਮਾ ਕੇ ਦਿਖਾ ਮੜੀਆ।
ਮੈਨੂੰ ਨਹੀਂ ਆਉਂਦਾ।
ਮੰਮੀ ਮਾੜਾ ਜਿਹਾ, ਮੰਮੀ ਘੁੰਡ ਕੱਢੀ, ਮੰਮੀ ਮਾੜਾ ਘੁੰਡ ਕੱਢੀ,
ਮੈਨੂੰ ਨਹੀਂ ਆਉਂਦਾ। ਆਂਟੀ, ਚੁੰਨੀ ਦਾ ਪੱਲਾ ਐ, ਚੁੰਨੀ ਦਾ ਪੱਲਾ ਐ ਕਰਕੇ।
ਨੇ ਤੂੰ ਮੈਨੂੰ ਕੀ ਸਮਝਿਆ ਆ? ਨਾ, ਆਹ ਦੇਖ, ਆਹ ਕਢਾਈ ਨਹੀਂ ਉਧੜੀ ਇੱਕ ਮਿੰਟ ਵੀ।
ਮਾੜਾ ਘੁੰਡ ਕੱਢੀ।
ਹਾਂ।
ਇਹ ਮੈਨੂੰ ਹੁਣ ਝੁੰਡ ਕੱਢਣਾ, ਮੈਂ ਕਿਸ ਤੋਂ ਕੱਢ-
ਆਂਟੀ, ਝੁੰਡ ਕੱਢ ਕੇ ਬਹਿ, ਤੈਨੂੰ ਸਗਨ ਦਵਾਂਗੇ।
ਨਹੀਂ, ਮੈਨੂੰ ਨੀ ਹੁਣ ਸ਼ਗਨ, ਜਦੋਂ ਸ਼ਗਨ ਮੈਂ ਨਾ ਉਦੋਂ ਨਾ ਮਿਲਿਆ, ਉਦੋਂ ਉਦੋਂ ਘ-
ਏਦਾਂ ਨਹੀਂ ਲਾਏ ਪਏ। ਆ ਲੋ, ਆ
ਆਹੋ।
ਘਰ ਘਰ ਵਾਲੇ ਨੇ ਪੱਚੀ ਸੌ ਚ ਵਿਆਹ
ਗੋਦੀ
ਆ ਲੋ,
ਕਰਾਇਆ ਸੀ।
ਗੋਦੀ ਲਾਲਟੈਨ।
ਤੁਸੀਂ ਨਾ ਆ ਲਓ।
ਇਹ ਤੂੰ ਹੀ ਲੈ।
ਹਾਂ, ਆਂਟੀ ਨੂੰ ਕੋਈ ਪੈਸਾ ਪੂਸਾ ਪਾ, ਤੂੰ ਕੀ ਸ਼ੈਂਪੂਆਂ ਨਾਲ ਸਾਰੀ ਜਾਨੀ ਆ?
ਮੰਮੀ, ਇਹ ਤੁਹਾਨੂੰ ਜ਼ਰੂਰਤ ਆ।
ਹੈ ਹਾਂ,
ਦੱਸ।
ਓਹੋ, ਪੈਸੇ ਆਏ ਨਹੀਂ।
ਚਲਾਕ ਬਹੂ।
ਪੈਸੇ ਕਹਿਣਾ ਹੈ ਨਹੀਂ।
ਪੈਸੇ, ਇੱਕ ਮਿੰਟ, ਪੈਸੇ ਲੈ ਕੇ ਆਉਣੀ ਆ। ਇੱਕ ਮਿੰਟ, ਪੈਸੇ ਲੈ ਕੇ ਆਉਣੀ ਮੈਂ।
ਪੈਸੇ ਲੈ ਕੇ ਆਈ ਹੁਣ, ਉਦਾਂ ਹੀ ਨਾ ਕਿਤੇ ਆ।
ਇਹ ਕਿਤੇ ਚਲਾ ਕੇ ਗਈ।
ਆਂਟੀ ਰੱਖ ਲਈ ਵੀ ਪੱਕਾ। ਅੱਛਾ, ਇਹਨੂੰ ਦਮੀ ਨਾ ਬਾਅਦ ਚ।
ਮੇਰਾ ਮੇਰਾ ਐਨ ਪਰਸ ਪੂਰਾ ਭਰਿਆ ਹੁੰਦਾ ਆ।
ਹੂੰ।
ਕਿੱਥੇ ਆ ਪੈਸੇ?
ਪਹਿਲਾਂ ਪਹਿਲਾਂ ਤਾਂ ਐਨਕਾਂ ਲਾਓ,
ਇਹ ਜਾ ਤੂੰ ਮੇਰਾ ਜਲੂਸ ਕੱਢੀ ਜਾਂਦੀ ਆ ਪਰੇ ਉਹ।
ਪਹਿਲਾਂ ਐਨਕਾਂ ਲਾਇਓ।
ਨਹੀਂ ਤੂੰ ਮੈਂ
ਨੋ, ਪਹਿਲਾਂ ਐਨਕਾਂ ਲਗਾਓ,
ਲਾ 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 ਆਂਟੀ, ਕੋਈ ਨਾ ਕੋਈ ਨਾ।
ਦੰਦ ਵੀ
ਫੇਰ ਘੁੰਡ ਕੱਢੋ,
ਆ ਆ ਦੰਦ
ਲਵਾ ਦੇ।
ਘੁੰਡ ਕੱਢੋ,
ਦੰਦ ਨਹੀਂ ਦਿਸਣੀ ਆਂਟੀ, ਮੂੰਹ ਬੰਦ,
ਹਾਂ,
ਘੁੰਡ ਕੱਢੋ।
ਮੂੰਹ ਬੰਦ ਰੱਖੋ।
ਆ ਲੋ ਨਵੀਂ ਵਿਆਹੀ ਵਹੁਟੀ।
ਹਾਂਜੀ, ਹੁਣ ਘੁੰਡ ਚਕਾਈ, ਘੁੰਡ ਚਕਾਈ ਕਰੋ ਹੁਣ।
ਥੋੜੇ ਕਰ ਦੋ।
ਮੂੰਹ ਦਿਖਾਈ। ਤੁਹਾਡੀ ਬਹੂ ਬੜੀ ਮਾਡਰਨ ਆ ਪ੍ਰੀਤੀ।
ਓਕੇ, ਕਹਿੰਦੇ ਥੋੜੇ ਕਰ ਦਿੰਨੇ ਆ। ਲੋ,
ਆ ਥੋੜਾ ਆਂਟੀ ਘਾਟਾ ਪਾ ਲਿਆ ਕੰਪਨੀ ਨੂੰ।
ਆ ਲੋ।
ਆਂਟੀ, ਮੇਰੇ ਵੀ ਬਣਦੇ ਆ ਵਿੱਚੋਂ, ਫੜੀ ਜਾ ਚੁੱਪ ਕਰਕੇ।